ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਜਿਹੜੀ ਸੜਕ ਹੈ ਉਹ ਸਿੱਧੀ ਭਾਣੇ ਵਿੱਚ ਦੀ ਚਮੇਲੀ ਕੋਟ ਸੁਖੀਏ ਵੱਲ ਨੂੰ ਲੰਘਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ 6 ਨਗ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰ ਲਿਓ, ਫੁੱਲ ਹੱਕ ਆ ਤੁਹਾਡਾ, ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਅੱਜ ਦੀ ਵੀਡੀਓ ਦੇ ਵਿੱਚ ਇੱਕ ਲਾਸਟ ਉੱਤੇ ਗਾਂ ਦੇਖ ਰਹੇ ਹੋ ਸਾਹਮਣੇ, ਉਹ ਵੀ ਸੂਈ ਸਵਾਈ ਆ ਬੜੇ ਜਾਇਜ਼ ਜਿਹੇ ਭਾਅ ਦੇ ਵਿੱਚ, ਜਿਹਨੇ ਦੁੱਧ ਪੀਣਾ ਥੋੜਾ ਬਹੁਤਾ ਟਾਈਮ, ਤਾਜੀ ਸੂਈ ਵੀ ਗਾਂ ਤੁਹਾਨੂੰ ਚੰਗੇ ਦੁੱਧ ਵਾਲੀ ਮਿਲ ਜਾਣੀ ਹੈ। ਇਹ ਤੋਂ ਇਲਾਵਾ ਇਸ ਸਾਈਡ ਦੇ ਉੱਤੇ ਇੱਕ ਵੈੜ ਬਿਲਕੁਲ ਤਾਜੀ ਸੂਈ ਹੈ, ਇਹ ਵੀ ਤੁਹਾਨੂੰ ਦਿਖਾਊਂਗਾ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਛੋਟੀ ਉਮਰ ਦੀ ਵੈੜ ਪਹਿਲੇ ਨੰਬਰ ਤੇ ਸੂਈ ਸਵਾਈ ਹੈ, ਇਸੇ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਅੱਜ 6 ਨਗ ਦਿਖਾ ਰਹੇ ਹਾਂ ਆਪਾਂ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਵਾਲੀ ਵੈੜ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਤੇ ਪਰਸੋਂ ਸੂਈ ਆ, ਦੁੱਧ ਦੰਦ ਆ ਬਾਈ।
ਅੱਛਾ, ਖੀਰੀ ਹੈ ਜੀ।
ਦੰਦ ਪਟਾਵਾਂਗੇ ਬਾਈ ਆਪਾਂ ਵੀਡੀਓ 'ਚ।
ਠੀਕ ਹੈ।
ਡੈਨਮਾਰਕ 40 120 ਦੀ ਨੇ ਵੱਛੀ ਦਿੱਤੀ ਆ, ਪਰਸੋਂ ਸ਼ਾਮਾਂ ਨੂੰ ਸੂਈ ਆ। 13-14 ਕਿਲੋ ਬੋਲੀ ਨਾਰਮਲ ਆ ਬਾਈ, 20 ਪਲੱਸ ਦੁੱਧ ਦੇ ਦੂ ਵੱਛੀ ਆਰਾਮ ਨਾਲ।
ਇਹਦੀ ਸ਼ਿਕਲੀ ਲਾਈ ਬੱਚੇ ਦੀ। ਦੋਸਤੋ ਬੱਚਾ ਦੇਖ ਲਿਓ ਇੱਕ ਵਾਰ ਤੁਸੀਂ, ਬਿਲਕੁਲ ਛੋਟੇ ਕੰਨਾਂ ਦੇ ਨਾਲ
ਤੇ ਇੱਕ ਥਣ ਚੌਂਕ ਵੀ ਆ ਬੱਚਾ ਬਾਈ ਅੱਗੇ ਪਿਛਲਾ।
ਚੌਂਗ ਹੈ।
ਹਾਂ, ਇੱਕ ਥਣ ਇਹ ਬੰਨੇ ਤਾਂ ਸ਼ਿਕਲੀ ਪਾਈ ਬਾਈ।
ਚਲ ਕੋਈ ਗੱਲ ਨਹੀਂ।
ਹਾਂਜੀ।
ਤੋ ਦੇਖੋ ਇਹਦਾ ਢਾਂਚਾ। ਜਸਵੰਤ, ਰੇਟ ਕੀ ਰੱਖਾਂਗੇ ਬਾਈ?
ਰੇਟ ਬਾਈ ਇਹਦਾ ਲੈਣ ਦੇਣ 90,000 ਰੁਪਿਆ, ਮੁੱਲ ਭਾਵੇਂ ਇੱਕ 5 ਕਰਾ ਲੇ ਕੋਈ 10 ਕਰਾ ਲੇ।
ਖੋਲ ਦੇ ਪਈ ਇਹਨੂੰ। ਸੋ ਦੋਸਤੋ ਦੰਦ ਤੁਹਾਨੂੰ ਪਹਿਲਾਂ ਦਿਖਾ ਦਿਆਂ, ਖੀਰੀ ਹੈ, ਕਨਫਰਮ ਖੀਰੀ।
ਦੰਦ ਵਿਖਾ ਦੇਣੇ ਬਾਈ।
ਠੀਕ ਹੈ, ਓਕੇ ਬਾਈ।
ਜ਼ਿਆਦਾਤਰ ਚਵਾਈ ਮਸ਼ੀਨ ਦੇ ਹੱਥ, ਮਸ਼ੀਨੀ ਜ਼ਿਆਦੇ ਆ ਬਾਈ।
ਠੀਕ ਹੈ।
ਹਾਂਜੀ।
ਸੋ ਚੁਆਈ ਦੋਸਤੋ ਬਾਈ ਕਹਿੰਦਾ ਵੀ ਮਸ਼ੀਨੀ ਚੱਲੂਗੀ। 90,000 ਵੱਛੀ ਵਾਲੀ ਵਹਿੜ ਹੈ। ਹਵਾਨਾ ਅੱਗੋਂ ਵੀ ਬੜਾ ਚੰਗਾ ਹੈ ਤੇ ਪਿਛਾਂਹ ਵੀ ਹਵਾਨਾ ਸੋਹਣਾ ਦਿਖਾਉਂਦੀ। ਚੰਗੇ ਢਾਂਚੇ ਦੀ ਹੈ, ਸੋਹਣੇ ਥਣ ਬਿਲਕੁਲ ਸਿੱਧੇ ਥੱਲੇ ਨੂੰ। ਤੁਸੀਂ ਇਹਦਾ ਹਵਾਨਾ ਦੇਖੋ। ਜਸਵੰਤ ਫੇਰ ਘੁਮਾਈ ਬਈ ਇੱਕ ਵਾਰ। ਹੁਣ ਵੀ ਤੁਸੀਂ ਇਹਦਾ ਹਵਾਨਾ ਦੇਖ ਲਿਓ। ਸੋ ਰੇਟ ਰੱਖਿਆ ਦੋਸਤੋ 90,000 ਰੁਪਏ ਤੇ ਵੱਛੀ ਇਹਦੇ ਨਾਲ ਆ। ਲਿਆ ਬਈ, ਚੰਗੇ ਢਾਂਚੇ ਦੀ ਇਹ ਗਾਂ ਪਹਿਲੇ ਨੰਬਰ ਤੇ। ਇਸ ਤੋਂ ਅੱਗੇ ਜਿਹੜੀ ਤੁਹਾਨੂੰ ਵੈੜ ਦਿਖਾਊਂਗਾ ਇਹ ਵੀ ਬੜੇ ਸੋਹਣੇ ਢਾਂਚੇ ਦੀ ਹੈ। ਜਸਵੰਤ, ਤੇ 2 ਨੰਬਰ ਤੇ ਜਿਹੜੀ ਗਾਂ ਬਈ?
ਬਾਈ ਇਹ ਪਹਿਲਾ ਸੂਆ ਤੇ ਓਰੀਜਨਲ ਦੋ ਦੰਦ ਆ, ਤੇ ਦੰਦ ਵੀ ਵਿਖਾਵਾਂਗੇ। ਤੇ ਬਾਈ ਜਿਹੜੇ ਬਾਈ ਤੋਂ ਲਈ ਨਾ, ਮੈਂ ਬਹੁਤ ਗਾਈਆਂ ਲਈਆਂ ਬਾਈਆਂ ਤੋਂ। ਪਹਿਲਾਂ ਵੱਛੀਆਂ 30 ਦੀ 35 ਕਿਲੋ ਦੁੱਧ ਦੇ ਦਿੰਦੀਆਂ ਬਾਈ, ਤੇ ਦਿਨ ਇਹਦੇ 15 ਤੋਂ 18 ਦਿਨ ਪਏ ਆ। ਇਹਦਾ ਪ੍ਰੋਪਰ ਰਿਕਾਰਡ ਤੇ ਸੀਮਨ ਦਾ ਸਾਰਾ ਰਿਕਾਰਡ ਮਿਲ ਜੂਗਾ ਬਾਈ ਆਪਣੇ ਕੋਲ।
ਕੀ ਰੇਟ ਰਹਿਣਾ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ ਤੇ ਉੱਚੇ ਭਾਅ ਦੀ ਆ, ਤੇ ਜੇ ਮੰਨ ਕੇ ਚੱਲੋ ਵੀ ਕੋਈ ਪਤਾ ਨਹੀਂ, ਆਪਾਂ ਵੀ ਇਹ ਤਿਆਰ ਕਰਕੇ ਸਵਾ ਕੇ ਵੀਡੀਓ ਆਪਾਂ ਗਾਂ ਦੀ ਅਪਲੋਡ ਦੂਰੀਆ ਕਰੀ।
ਠੀਕ ਹੈ। ਖੋਲੀ ਬਈ। ਸੋ ਦੋਸਤੋ ਦੋ ਦੰਦ, ਪਹਿਲਾ ਸੂਆ, ਰਿਕਾਰਡ ਪ੍ਰੋਪਰ ਹੈ, ਹਵਾਨਾ ਸੋਹਣਾ ਬਣਾਊਗੀ।
ਬਹੁਤ ਹੀ
ਢਾਂਚਾ ਦੇਖਿਓ, ਪੇਟ ਦਾ ਸਾਈਜ਼ ਦੇਖਿਓ, ਦੋਂਦੀ ਵੱਛੀ ਆ, ਦੰਦ ਵੀਡੀਓ 'ਚ ਦਿਖਾ ਦੇਣੇ ਆ ਤੁਹਾਨੂੰ।
ਬਹੁਤ ਪਿਆਰਾ ਪੀਸ ਆ ਬਾਈ, ਕਦੇ ਕਦੇ ਮਿਲਦਾ ਹੈ ਜਾਂ। ਜਿੰਨੀਆਂ ਵਹਿੜਾਂ ਲੈ ਬਾਈ, ਚੜ੍ਹਦੀ ਤੇ ਚੜ੍ਹਦੀ ਬਾਈਆਂ ਕੋਲੇ ਵਹਿੜ ਆ, ਘਰੇ ਘਰੇਲੂ ਰੱਖੀਆਂ, ਕੋਈ ਖੁੱਲੀਆਂ ਨਹੀਂ ਛੱਡੀਆਂ ਗਈਆਂ।
ਅੱਗੇ ਨੂੰ ਕਰਕੇ ਜਸਵੰਤ ਪਰਾਂ ਨੂੰ ਫੇਰ ਲੈ ਜੀ ਬਾਈ, ਉਧਰ ਨੂੰ ਫੇਰ ਮੋੜ ਦੇ ਇੱਥੋਂ ਘੁਮਾ ਕੇ। ਸੋ ਵਹਿੜ ਦੇਖ ਲਓ ਵੀ ਢਾਂਚਾ ਇਹਦਾ, ਬਹੁਤ ਤਕੜੀ ਗਾਂ ਬਣੂਗੀ। ਹਜੇ ਤਾਂ ਦਿਨ ਪਏ ਆ ਇਹਦੇ ਸੂਣ ਦੇ ਵਿੱਚ, ਨੇੜ ਆਇਆ ਪਸ਼ੂ ਪੂਰਾ ਹਵਾਨਾ ਭਰਦਾ, ਸੋਹਣਾ ਰੋਖਾ ਹਵਾਨੇ ਦਾ। ਲਿਆ ਬਾਈ।
ਇਹ ਤਾਂ ਕੱਲ ਪਰਸੋਂ ਦੀ ਲਾਏ ਪਈ ਆ ਬਾਈ। ਹਾਂਜੀ।
ਬੜਾ ਚੰਗਾ ਥਣ ਹਵਾਨਾ ਦੱਸੋ ਵਹਿੜ ਦਾ।
ਤੇ ਗਲ 'ਚ ਰੱਸਾ ਪਾਇਆ ਸੀਗਾ। ਤੇ ਪਟਾ ਹੋਣੀ ਪਾਇਆ ਬਾਈ ਇਹਦੇ।
ਠੀਕ ਹੈ। ਓਕੇ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ, ਦੋ ਦੰਦ ਵੱਛੀ, ਪਹਿਲਾ ਸੂਆ ਸੂਗੀ, ਪੂਰੀ ਠੰਡ ਜੀ ਬਣ ਜਾਣੀ ਹੈ ਕਿਉਂਕਿ ਹਜੇ 15-18 ਦਿਨ ਨੇ, ਹੋ ਸਕਦਾ 20 ਦਿਨ ਵੀ ਲੈ ਜੇ, ਕੁਛ ਦਿਨ ਪੀਕ ਫੜਦਿਆਂ ਫੜਦਿਆਂ ਲੈ ਜਾਣੇ ਆ ਤੇ ਉਦੋਂ ਨੂੰ ਠੰਡ ਉਤਰ ਆਊਗੀ। ਸੋ ਦੰਦ ਇਹਦੇ ਵੀਡੀਓ 'ਚ ਦਿਖਾ ਦਿੰਨੇ ਆ।
ਦੰਦ ਖਾ ਲਈਏ ਬਾਈ ਇਹਦੇ।
ਕਨਫਰਮ ਆ ਦੋਸਤੋ, ਦੋਂਦੀ ਵੱਛੀ। ਇਹ ਤੋਂ ਅੱਗੇ ਜਿਹੜੀ ਵੈੜ ਆ ਬਈ, ਕਿੰਨਵਾਂ ਸੂਆ ਹੈ?
ਇਹ ਪਹਿਲਾ ਸੂਆ ਦੇ 6 ਦੰਦ ਆ ਬਾਈ। ਇਹਦੇ ਅੱਜ ਤੋਂ 8-10 ਦਿਨ ਪਏ ਆ।
ਠੀਕ ਹੈ।
ਦੁੱਧ ਦੇ ਦੂ 18 ਕਿਲੋ ਵੱਛੀ ਨਾਰਮਲ, ਸੀਲ ਠੰਡੀ ਬਹੁਤ ਆ ਬਾਈ।
ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਇਹਦਾ ਲੈਣ ਦੇਣ 75,000 ਰੁਪਿਆ।
ਸੋਰੀ, 75,000 ਰੇਟ, ਸੂਆ ਪਹਿਲਾ, 6 ਦੰਦ ਹੈ। ਦੰਦ ਕਿਸੇ ਵੀ ਪਸ਼ੂ ਦੇ ਦੋਸਤੋ ਤੁਸੀਂ ਆ ਕੇ ਵੀ ਦੇਖ ਸਕਦੇ ਹੋ, ਉਹਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਹੁੰਦਾ, ਉਹ ਤੁਸੀਂ ਕਰ ਸਕਦੇ ਹੋ। ਰੇਟ ਦੇ ਹਿਸਾਬ ਤੇ ਸੋਹਣੀ ਵੈੜ ਹੈ, ਬਾਕੀ ਕੋਲੋਂ ਆ ਕੇ ਪਾਸ ਕਰ ਲਿਓ। ਲੈ ਚੱਲ ਬਈ। ਇਹ ਤੋਂ ਅੱਗੇ ਜਰਸੀ ਦਿਖਾ ਦਿੰਦੇ ਆ ਤੁਹਾਨੂੰ, ਰੈੱਡ ਕਲਰ ਦੇ ਵਿੱਚ ਸੋਹਣੀ ਜਰਸੀ ਹੈ 4 ਨੰਬਰ ਉੱਤੇ। ਜਸਵੰਤ, ਜਰਸੀ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਪਹਿਲਾ ਸੂਆ ਤੇ ਓਰੀਜਨਲ 4 ਦੰਦ ਆ। ਤੇ ਆਪਾਂ ਇਥੋਂ ਨੇੜੇ ਲਈ ਆ ਲੋਕਲ।
ਠੀਕ ਹੈ।
ਤੇ ਦਿਨ ਇਹਦੇ 16-17 ਪਏ ਆ।
ਠੀਕ ਹੈ।
ਹਾਂਜੀ।
ਅੱਜ ਦਾ ਭਾਅ ਇਹਦਾ?
ਅੱਜ ਦਾ ਭਾਅ ਬਾਈ ਦੇ 1,05,000 ਰੁਪਿਆ ਲੈਣ ਦੇਣ।
ਖੋਲੀ। ਇੱਕ ਪੰਜ।
ਸੀਲ ਠੰਡੀ ਵੀ ਬਹੁਤ ਆ ਬਾਈ, ਝੋਲੀ ਝੋਲੀ ਬਹੁਤ ਆ।
ਇਹ ਅੱਜ ਦਾ ਰੇਟ ਹੈ। ਅੱਜ ਦਾ ਰੇਟ ਇਸ ਕਰਕੇ ਬੋਲ ਦਈਦਾ ਵੀ ਇਹ ਕਰਮ ਵਾਲੀਆਂ ਜਦੋਂ ਬਹੁਤ ਸੋਹਣੀਆਂ ਤਿਆਰ ਹੋ ਜਾਂਦੀਆਂ ਤਾਂ ਰੇਟ ਵੱਧ ਜਾਂਦੇ ਆ।
ਬਾਕੀ ਫੇਸ ਕੁਆਲਿਟੀ ਬਾਈ ਬਹੁਤ ਸੋਹਣੀ ਆ।
ਹਜੇ ਦਿਨ ਪਏ ਆ, ਨਗੀਨਾ ਹੀ ਆ ਜਰਸੀ ਦਾ, ਘਰੇ ਖੜੀ ਸੋਹਣੀ ਲੱਗੂਗੀ ਜਿਹਨੇ ਖਰੀਦਣੀ ਹੈ ਜਰਸੀ ਦਾ ਜਿਹੜਾ ਸ਼ੌਂਕ ਰੱਖਦਾ। ਰੈੱਡ ਜੇ ਕਲਰ ਦੇ ਵਿੱਚ ਹੈ ਜਰਸੀ, ਨਰੋਆ ਥਣ, ਪੂਰਾ ਮੋਟਾ ਥਣ ਕੱਢੂਗੀ ਤੇ ਹੱਥੀਂ ਚੁਆਈ ਵਾਲਾ ਰਹਿਣਾ। ਸੂਆ ਪਹਿਲਾ, ਦੰਦੋਂ ਚਾਰ ਦੰਦ ਆ ਬਾਈ ਦੱਸਦਾ। ਫੇਸ ਇਹਦਾ ਸੋਹਣਾ ਦੱਸੋ, ਬਰੀਡ ਇਹਦੀ ਜਰਸੀ, ਹਵਾਨੇ ਤੇ ਨਾੜਾਂ ਹੁਣੇ ਹੀ ਦੀਂਦੀਆਂ, ਹਾਲਾਂਕਿ ਜੇ ਪਹਿਲਾ ਸੂਆ ਇਹਨੇ ਸੂਣਾ ਕਰਮ ਵਾਲੀ ਨੇ। ਜਰਸੀ ਤੇ ਕੰਮ ਕਰਨਾ ਤਾਂ ਇੱਕ ਚੰਗੀ ਸੋਹਣੀ ਜਰਸੀ 1,05,000 ਚ ਮਿਲ ਜੂਗੀ। ਮੌਕੇ ਤੇ ਮਾਣ ਤਾਣ ਹੋਣਾ ਹੀ ਹੁੰਦਾ ਹਰੇਕ ਰੇਟ ਦੇ ਵਿੱਚੋਂ, ਉਹਦੇ ਲਈ ਤੁਹਾਨੂੰ ਕਾਲ ਕਰਨੀ ਪਊ।
ਹਵਾਨਾ ਦੇਖੋ। ਸੋ ਭਾਣੇ ਪਿੰਡ ਦੇ ਵਿੱਚੋਂ ਬਾਈ ਜਸਵੰਤ ਕੋਲੋਂ ਤੁਹਾਨੂੰ ਇਹ ਵੀਡੀਓ ਦਿਖਾ ਰਿਹਾ। ਨੰਬਰ ਜਿਹੜਾ ਉਹ ਦੋਸਤੋ ਸਕਰੀਨ ਉੱਤੇ ਵੀ ਚੱਲੀ ਜਾਂਦਾ, ਇੱਕ ਫਿੱਕਾ ਜਿਹਾ ਨੰਬਰ ਵੀ ਮੈਚ ਕਰ ਲਿਆ ਕਰੋ। ਕੋਸ਼ਿਸ਼ ਕਰੀਦੀ ਹੈ ਦੋ ਨੰਬਰ ਲਾ ਦਈਏ।
ਸੀਲ ਠੰਡੀ ਬਹੁਤ ਆ ਬਾਈ।
ਸੋ ਸੀਲ ਸ਼ਰੀਫ ਹੈ। ਠੀਕ ਹੈ ਬਾਈ। ਇਹ ਤੋਂ ਅੱਗੇ ਜਸਵੰਤ ਜਿਹੜੀ ਜਰਸੀ ਕ੍ਰਾਸ ਹੈ।
ਤੇ ਬਾਈ ਦੂਜਾ ਸੂਆ, ਇਹਨੇ 17 ਕਿਲੋ ਪਹਿਲਾਂ ਦਿੱਤਾ, ਦਿਨ ਇਹਦੇ 3-4 ਪਏ ਆ ਬਾਈ।
ਠੀਕ ਹੈ। ਭਾਅ ਇਹਦਾ ਕੀ ਰਹੂ?
ਪਾ ਲੈਣ ਦੇਣ ਬਾਈ ਇਹਦਾ ਮੁੱਲ ਤਾਂ 75,000 ਰੁਪਿਆ, 72,000 ਰੁਪਏ ਦੀ ਵੈੜ ਦੇ ਦਾਂਗੇ ਬਾਈ।
ਤੋਰ ਦੇ। 72,000 ਦੀ ਦੋਸਤੋ ਦੂਜਾ ਸੂਆ। ਹਜੇ ਕੋਈ 3-4 ਦਿਨ ਲੈ ਵੀ ਸਕਦੀ ਹੈ। ਥਣ ਹੱਥੀਂ ਚੁਆਈ ਵਾਲੇ ਆ, ਸੂਆ ਦੂਜਾ। ਲਿਆ ਬਾਈ ਵਾਪਸ। ਵੱਖਰਾ ਜਿਹਾ ਰੰਗ ਹੈ ਦੋਸਤੋ।
ਆਓ ਤਾਂ।
ਜਰਸੀ ਦਾ ਸੀਮਨ ਲਵਾਇਓ ਜਿਹਨੇ ਖਰੀਦ ਲਈ, ਗਾਂ ਨੂੰ ਬੱਚਾ ਜਰਸੀ ਦਾ ਪਾ ਦੂਗੀ। ਹਵਾਨਾ ਫਿਟਿੰਗ ਵਾਲਾ, ਪਰ ਦਿਨ ਹਜੇ ਦੇ ਬਾਕੀ ਹੈ। 5 ਨੰਬਰ ਤੇ ਦਿਖਾ ਰਹੇ ਸੀ, 6 ਨੰਬਰ ਤੇ ਗਾਂ ਤੁਹਾਨੂੰ ਦਿਖਾਉਣੀ ਹੈ, ਜਿਹਦਾ ਭਾਅ ਮੈਂ ਕਿਹਾ ਸੀ ਵੀ ਜਾਇਜ਼ ਜਿਹਾ ਹੋ ਜਾਣਾ। ਜਸਵੰਤ, ਕੀ ਡਿਟੇਲ ਆ ਬਾਈ?
ਬਾਈ ਦੂਜਾ ਸੂਆ, ਅੱਜ ਨੂੰ 16-17 ਦਿਨ ਹੋ ਗਏ, ਆਪਣੇ ਘਰੇ ਹੀ ਸੂਈ ਸੀ। ਇਹ ਪਿਛਲੇ ਥਣੋਂ ਜਮਾਂਦਰੂ ਤਿਲ ਨਿਕਲੀ ਆ।
ਠੀਕ ਹੈ।
ਦੁੱਧ 13 ਤੋਂ ਪਲੱਸ ਆ, ਪਰ ਆਪਾਂ 12 ਕਿਲੋ ਕਹਿ ਕੇ ਜਿਹੜਾ ਮਰਜ਼ੀ ਭੈਣ ਭਰਾ ਲੈ ਜਾਏ। ਜੇ ਚੋ ਕੇ ਲਿਜਾਣੀ ਤਾਂ 13 ਕਿਲੋ, ਜੇ ਤਸੱਲੀ ਤੇ ਲਿਜਾਣੀ ਆ ਤਾਂ 12 ਕਿਲੋ ਤੇ।
ਰੇਟ ਇਹਦਾ?
ਰੇਟ ਬਾਈ ਜੀ ਇਹਦਾ ਲੈਣ ਦੇਣ 32,000 ਰੁਪਿਆ।
ਤੋਰੀ।
ਤੇ ਚੋਣ ਪਸਮਾ ਬਹੁਤ ਚੰਗਾ ਬਾਈ, ਸੀਲ ਠੰਡੀ ਵੀ ਚੰਗੀ ਆ, ਭਾਵੇਂ ਐਂ ਬਹਿ ਕੇ ਤਾਂ ਹੀ ਧਾਰਾਂ ਮਾਰ ਲਓ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਠੀਕ ਹੈ, ਓਕੇ।
ਪਿਛਲੇ ਥਣੋਂ ਕਬੈਨੇ ਬਾਈ ਤਿਲ ਆ।
ਓਕੇ। ਦੋਸਤੋ ਪਿਛਲੇ ਪਾਸੇ ਦੇ ਇੱਕ ਥਣ ਤੋਂ, ਇੱਕ ਥਣ ਚੱਲਦਾ ਨਹੀਂ, ਤਿੰਨ ਚੱਲਦੇ ਆ। ਤਿਲ ਦਾ ਮਤਲਬ ਤਿੰਨ ਥਣ।
ਉਹ ਚ ਦੋ ਚਾਰ ਧਾਰਾਂ ਹੀ ਆਉਂਦੀਆਂ ਬਾਈ, ਗੰਢ ਮਰੋੜੀ ਹੈ ਨਹੀਂ ਕੋਈ ਵੀ।
ਓਕੇ। 32,000 ਚ 12 ਕਿਲੋ ਦੁੱਧ ਚੋ ਕੇ ਲੈ ਜਾਓ। ਹਵਾਨਾ ਵੀ ਉਧਰੋਂ ਘਟਾ ਗਈ ਹੈ, ਜਿਹੜਾ ਥਣ ਇਹਦਾ ਚੱਲਦਾ ਨਹੀਂ। ਮੈਂ ਇਸ ਕਰਕੇ ਹੀ ਕਿਹਾ ਸੀ ਵੀ ਕਈ ਵਾਰ ਕਿਸੇ ਭਰਾ ਨੂੰ ਥੋੜਾ ਬਹੁਤਾ ਟਾਈਮ ਦੁੱਧ ਪੀਣ ਵਾਸਤੇ ਕੋਈ ਪਸ਼ੂ ਚਾਹੀਦਾ ਹੁੰਦਾ, ਬਾਅਦ ਚ ਜੇ ਵੇਚਣਾ ਵੇਚ ਲਿਓ, ਰੱਖਣਾ ਰੱਖ ਲਿਓ। 32,000 ਵੱਛੀਆਂ ਵਾਲਾ ਭਾਅ ਹੈ ਤੇ ਦੁੱਧ ਮਿਲ ਜੂਗਾ ਇੰਨੇ ਚ, ਦਹੀਂ ਲੱਸੀ ਖਾਇਓ ਪੀਓ।
ਬਾਈ ਦੁੱਧ ਦਾ ਇੰਨਾ ਕੁ ਸੰਘਣਾ, ਕੋਈ ਭੈਣ ਭਰਾ ਫੁੱਲ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੇ ਸੀ ਤੇ ਤੁਹਾਨੂੰ ਦਿਖਾਤੇ ਹੈ। ਤਸੱਲੀ ਤੁਸੀਂ ਕਰਿਓ, ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ।